ਪਰ ਨਾਨਕ ਲੇਖੈ ਇੱਕ ਗੱਲ। ਐ ਕਾਕੁੰਡ ਰਿਸ਼ੀ ਦੇ ਬਚਨ ਨੂੰ ਆਪ ਸਰਵਣ ਕਰਦੇ ਹੋ। ਕਹਿ ਦਿੱਤਾ, ਐ ਵਿਦਿਆਧਰ, ਇੰਨਾ ਵਿਦਵਾਨ ਬਣ ਕੇ ਕੀ ਤੈਂ ਬਾਹਲੀਆਂ ਗੱਲਾਂ ਤੋਂ ਲੇਖੇ ਵਿੱਚ ਕੋਈ ਗੱਲ ਹੈ, ਕੀ ਤੈਂ ਬਾਹਲੀਆਂ ਗੱਲਾਂ ਤੋਂ ਲੈਣਾ, ਲੇਖੇ ਵਿੱਚ ਇੱਕੋ ਹੀ ਗੱਲ ਹੈ, ਕੀ ਤੈਂ ਲੇਖੇ ਵਿੱਚ ਜੀ ਇੱਕੋ ਗੱਲ ਹੈ, ਲੇਖੇ ਵਿੱਚ ਜੀ ਇੱਕੋ ਗੱਲ ਹੈ। ਕੀ ਤੈਂ ਬਾਹਲੀਆਂ ਗੱਲਾਂ ਤੋਂ ਲੈਣਾ, ਵੇ ਮਨ ਬਾਹਲੀਆਂ ਗੱਲਾਂ ਤੋਂ ਲੈਣਾ, ਲੇਖੇ ਵਿੱਚ ਇੱਕੋ ਹੀ ਗੱਲ ਹੈ ਪਿਆਰੇ ਜੀ, ਲੇਖੇ ਵਿੱਚ ਇੱਕੋ ਗੱਲ ਹੈ। ਬਾਹਲੀਆਂ ਗੱਲਾਂ ਤੋਂ, ਬਾਹਲੀਆਂ ਗੱਲਾਂ ਤੋਂ ਕੀ ਤੈਂ ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਚਾਕ। ਝਖਣਾ ਚਾਕ ਹੀ ਹੈ, ਪਾਣੀ ਚ ਮਧਾਣੀ ਹੈ, ਰਿੜਕੀ ਜਾਂ ਜਿੰਨਾ ਮਰਜੀ ਮੱਖਣ ਹੱਥ ਨਹੀਂ ਆਉਣਾ। ਹੋਰ ਜਿੰਨੀਆਂ ਮਰਜੀ ਗੱਲਾਂ ਕਰੀ ਜਾਈ, ਆ ਥੋੜੀ ਤੈਂ ਚਾਰੇ ਵੇਦ ਪੜ੍ਹ ਲਏ, ਛੇ ਸ਼ਾਸਤਰ ਪੜ੍ਹ ਲਏ, ਅਠਾਰਾਂ ਪੁਰਾਣ ਪੜ੍ਹ ਲਏ, ਸਤਾਈ ਸਿਮਰਤੀਆਂ ਤੱਕ ਆਉਂਦਾ, ਬਵੰਜਾ ਤੋਂ ਇੱਕ ਸੌ ਇੱਕ ਉਪਨਿਸ਼ਦ ਹੋ ਚੁੱਕਿਆ ਹੈ। ਔਰ ਇਸ ਦੇ ਨਾਲ ਵਿਆਕਰਨਾਂ ਦੇ ਵਿਚਾਰ ਨੌ ਵੀ ਤੇ ਚੌਦਾਂ ਵੀ ਵਿਆਕਰਨਾਂ ਹਨ। ਕੀ ਲੋੜਾ ਆ ਗਿਆ? ਪਰ ਨਹੀਂ, ਤੇਰੇ ਅੰਦਰ ਵਸਿਆ ਵੀ ਹੈ ਕੁਛ।